ਦੁਨੀਆ ਵਿੱਚ ਜਦੋਂ ਤੁਸੀਂ ਜਨਮ ਲੈ ਲਿਆ, ਉਦੋਂ ਤੁਹਾਨੂੰ ਕੋਈ ਸਮਝ ਨਹੀਂ ਹੈ। ਹੌਲੀ ਹੌਲੀ ਤੁਹਾਨੂੰ ਸਮਾਜ ਦੇ ਵਿੱਚ ਵਿਚਰਦਿਆਂ ਸੋਝੀ ਆਉਂਦੀ ਹੈ, ਤੇ ਜਦੋਂ ਤੁਹਾਨੂੰ ਸੋਝੀ ਆ ਜਾਂਦੀ ਹੈ, ਉਦੋਂ ਤੁਹਾਡੇ ਕੋਲੇ ਸੋਝੀ ਇਹ ਵੀ ਹੁੰਦੀ ਹੈ ਕਿ ਤੁਸੀਂ ਚੰਗਾ ਤੇ ਮੰਦਾ ਪਛਾਣ ਸਕੋ। ਤੇ ਇਸ ਲਈ ਮਿੱਤਰੋ, ਤੁਸੀਂ ਕਿਸੇ ਦਾ ਜੇ ਭਲਾ ਕਰ ਸਕਦੇ ਹੋ ਤਾਂ ਕਰੋ, ਜੇ ਨਹੀਂ ਹੁੰਦਾ ਨਾ ਕਰੋ, ਕੋਈ ਪ੍ਰੈਸ਼ਰ ਨਹੀਂ, ਪਰ ਕਿਸੇ ਦਾ ਬੁਰਾ ਨਾ ਕਰਿਓ। ਜਿੱਥੇ ਯਾਰੀ ਲਾਈ ਹੋਵੇ, ਉੱਥੇ ਪਿੱਠ ਤੇ ਛੁਰਾ ਨਾ ਮਾਰਿਓ। ਜਿਸ ਥਾਲੀ ਦੇ ਵਿੱਚ ਖਾ ਲਿਆ, ਉੱਥੇ ਛੇਕ ਨਾ ਕਰਿਓ। ਜਿਸ ਯਾਰ ਨਾਲ ਯਾਰੀ ਲਾ ਲਈ, ਉਹਦੀ ਭੈਣ ਨੂੰ ਭੈਣ ਤੇ ਉਹਦੀ ਮਾਂ ਨੂੰ ਆਪਣੀ ਮਾਂ ਜ਼ਰੂਰ ਸਮਝਿਓ। ਇਹੀ ਤੁਹਾਡੀ ਸੱਚੀ ਇਨਸਾਨੀਅਤ ਦੀ ਪਰਖ ਹੋਵੇਗੀ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਸ ਤੇ ਕਾਬੂ ਪਾਣਾ ਬੜਾ ਔਖਾ, ਪਰ ਤੁਸੀਂ ਕੋਸ਼ਿਸ਼ ਕਰਨੀ ਹੈ। ਤੁਸੀਂ ਜਤੀ ਸਤੀ ਨਹੀਂ ਰਹਿ ਸਕਦੇ।
ਠੀਕ ਹੈ, ਮੈਂ ਟਰਾਈ ਕਰਦੀ ਹਾਂ।
ਗ੍ਰਹਿਸਤ ਜੀਵਨ ਬਤੀਤ ਕਰਨਾ ਹੈ, ਕਿਰਤ ਕਰਨੀ ਹੈ, ਵੰਡ ਛਕਣਾ ਹੈ ਤੇ ਨਾਮ ਜਪਣਾ ਹੈ।
ਕਮਲ
ਤੇ ਜਿਹੜੀ ਗੱਲ ਪਹਿਲਾਂ ਵੀ ਆਖੀ ਸੀ, ਜੇ ਕਿਸੇ ਦਾ ਭਲਾ ਨਹੀਂ ਕਰ ਸਕਦੇ ਤਾਂ ਬੁਰਾ ਨਹੀਂ ਕਰਨਾ ਯਾਰੋ, ਬੁਰਾ ਨਹੀਂ ਕਰਨਾ।
A W A L. Thank you ਬਹੁਤ।
ਦੁਨੀਆ ਆਉਂਦੀ ਹੈ, ਦੁਨੀਆ ਜਾਂਦੀ ਹੈ, ਅਰਬਾਂ ਖਰਬਾਂ ਯਰਬਾਂ ਚਲੇ ਗਏ, ਆਈ ਜਾਣੇ ਆਵਾ ਗਾਉਣਾ ਹੈ।
ਮੂਵੀ ਲਿਖ ਦਿਓ ਉੱਪਰ।
ਤੇ ਮਿੱਤਰੋ, ਜ਼ਿੰਦਗੀ ਨੂੰ ਜਿਉਵੋ, ਰੁੱਖੀ ਮਿੱਸੀ ਖਾਏ ਕੇ ਠੰਡਾ ਪਾਣੀ ਪੀ, ਦੇਖ ਪਰਾਈ ਚੋਪੜੀ ਮਤ ਲਲਚਾਏ ਜੀਓ।
ਮੂਵੀ, ਫਿਰ ਮੈਨੂੰ ਪਤਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਾਦਾ ਜੀਵਨ ਬਤੀਤ ਕਰੋ, ਕੁਦਰਤ ਨੂੰ ਮਾਣੋ। ਕੁਦਰਤ ਨੂੰ ਮਾਣੋਗੇ ਤਾਂ ਤੁਹਾਨੂੰ ਜਿਹੜਾ ਜ਼ਿੰਦਗੀ ਦਾ ਆਨੰਦ ਹੈ ਨਾ, ਵੱਖਰਾ ਹੀ ਹੋਵੇਗਾ।
ਹਾਂਜੀ, ਮੋਟਰਸਾਈਕਲ।
ਅੱਜ ਦੇ ਲਈ ਇੰਨਾ ਹੀ ਵਿਚਾਰ ਕਰਦੇ ਹਾਂ। ਅਗਲੀ ਵਾਰ ਆਪਾਂ ਨਵੇਂ ਟੌਪਿਕ ਤੇ ਲੈ ਕੇ ਆਵਾਂਗੇ ਕੋਈ ਗੱਲਬਾਤ। ਜੇ ਚੰਗੀ ਲੱਗਦੀ ਤਾਂ ਕਮੈਂਟ ਜ਼ਰੂਰ ਕਰਿਓ ਕੀ ਤੁਹਾਨੂੰ ਚਾਹੀਦਾ ਹੈ ਕਿ ਇਸ ਤਰ੍ਹਾਂ ਦੇ ਚੰਗੇ ਚੰਗੇ ਵਿਚਾਰ ਜਿਹੜੇ ਆ ਤੁਹਾਨੂੰ ਮਿਲਦੇ ਰਹਿਣ, ਤੁਹਾਡੇ ਕੰਨਾਂ ਨੂੰ ਸੁਣਦੀ ਰਵੇ ਇਹ ਮਿੱਠੀ ਬਾਣੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸੁਣਨ ਲਈ। ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰ ਲਿਆ ਕਰੋ ਚੈਨਲ ਨੂੰ। ਛੋਟਾ ਚੈਨਲ ਆ, ਪਰ ਕਰ ਲਿਆ ਕਰੋ ਯਾਰ। ਧੰਨਵਾਦ ਜੀ।